ਜਿਹੜੀ ਭੋਗਪੁਰ ਦੇ ਵਿੱਚ ਜਿਹੜੀ ਨਵੀਂ ਬਣਾਈ ਗਈ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
सर, एक्चुअली इसे देखने का मेरा मेन मोटिव ये है कि अधिकतर पत्रकारों पर जो हमले हो रहे हैं, क्योंकि हमें जो पत्रकारों के अधिकारों का हनन होता है, उनके जो मौलिक अधिकार हैं वो उन्हें नहीं मिल रही है। इसके अलावा अधिकतर देखा जाता है कि एक पत्रकार सच दिखाने की कोशिश कर रहा है, लेकिन वहाँ पर उसके ऊपर कई तरह के ब्लेम लग जाते हैं और पत्रकार किस प्रकार से सुरक्षित रहेगा, इस वजह से इस कमेटी का गठन किया गया।
ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਨੂੰ ਲੈ ਕੇ? ਲਗਾਤਾਰ ਜਿਹੜੇ ਪੱਤਰਕਾਰਾਂ ਤੇ ਜਿਹੜੇ ਹਮਲੇ ਹੋ ਰਹੇ ਆ ਜਾਂ ਕਈ ਤਰੀਕੇ ਦੇ ਜਿਹੜੇ ਬਲੇਮ ਲੱਗ ਰਹੇ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਹਮਲੇ ਨੂੰ ਲੈ ਕੇ ਮੈਂ ਇੱਕੋ ਇੱਕੋ ਗੱਲ ਕਹੂੰਗਾ ਵੀ ਇਹ ਇੱਕ ਬੜੀ ਜਿਹੜੀ ਲੋਕਾਂ ਦੇ ਵਿਚਾਰ ਹੀ ਹੁੰਦੇ ਆ ਜਿਹੜੇ ਜਿਨ੍ਹਾਂ ਲੋਕਾਂ ਨੂੰ, ਜਿੱਦਾਂ ਭਾਈ ਸਾਹਿਬ ਨੇ ਮੀਟਿੰਗ ਦੌਰਾਨ ਵੀ ਭਾਈ ਸਾਹਿਬ ਨੇ ਗੱਲਬਾਤ ਕੀਤੀ, ਜਿਨ੍ਹਾਂ ਲੋਕਾਂ ਨੂੰ ਅਸੀਂ ਆਪ ਸਿਖਾਇਆ ਹੁੰਦਾ ਵਾ, ਉਹੀ ਸਾਡੇ ਦੁਸ਼ਮਣ ਵੀ ਮਤਲਬ ਬਣ ਜਾਂਦੇ ਆ। ਪੱਤਰਕਾਰਤਾ ਦੇ ਵਿੱਚ, ਜਦ ਕਿ ਪੱਤਰਕਾਰ ਇੱਕ ਕਲਮ ਆ, ਜੋ ਕਿ ਸਾਨੂੰ ਇੱਕ ਵਿਰਾਸਤੀ ਤੌਰ ਦੇ ਉੱਤੇ ਗੁਰੂਆਂ ਪੀਰਾਂ ਤੋਂ, ਰਹਿਬਰਾਂ ਤੋਂ ਸਾਨੂੰ ਇਹ ਚੀਜ਼ ਮਿਲੀ ਹੋਈ ਆ। ਉਹਨਾਂ ਨੇ ਵੀ ਆਪਣੀ ਬਾਣੀਆਂ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣ ਦਾ ਰਾਹ ਦਿਖਾਇਆ ਤੇ ਜਿਨ੍ਹਾਂ ਨੂੰ ਆਪਾਂ ਅੱਜ ਤੱਕ ਫੋਲੋ ਕਰਦੇ ਆ ਰਹੇ ਆ। ਬਾਣੀ 'ਚ ਇੱਕ ਗੱਲ ਜ਼ਰੂਰ ਲਿਖੀ ਆ ਵੀ ਸੱਚੇ ਮਾਰਗ ਚੱਲਿਆ ਤੇ ਉਸਤਤ ਕਰੇ ਜਹਾਨ। ਜਦੋਂ ਅਸੀਂ ਸੱਚੇ ਮਾਰਗ ਤੇ ਚੱਲਾਂਗੇ ਤਾਂ ਸਾਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਵਾ, ਪਰ ਜਿੱਤ ਆਖਰ ਸੱਚ ਦੀ ਹੁੰਦੀ ਆ। ਇਹ ਮੈਂ ਗੱਲ ਕਰੂੰਗਾ। ਦੂਜੀ ਤੁਸੀਂ ਗੱਲ ਇੱਕ ਹੀ ਕੀਤੀ ਆ ਵੀ ਯੈਲੋ ਕਾਰਡ ਦੀ ਤੁਸੀਂ ਇੱਕ ਇੱਕ ਗੱਲ ਵੀ ਕੀਤੀ ਸੀ। ਯੈਲੋ ਕਾਰਡ ਹਮੇਸ਼ਾ ਕਿਸੇ ਜਾਂ ਅਖਬਾਰ ਨੂੰ ਜਾਂ ਨਾਮੀ ਚੈਨਲ, ਜਿਹੜਾ ਬ੍ਰੌਡਕਾਸਟ ਚੈਨਲ ਨੂੰ, ਜਿਹੜਾ ਅਦਾਰਾ ਹੁੰਦਾ ਵਾ, ਉਹ ਸਰਕਾਰ ਤਾਂ ਦਿੰਦੀ ਆ ਵੀ ਆਪਣੀਆਂ ਖਬਰਾਂ ਆ। ਜਿਸ ਤਰ੍ਹਾਂ ਆਪਾਂ ਕੋਈ ਅਖਬਾਰ ਲੈਂਦੇ ਆ ਜਾਂ ਕੋਈ ਕਿਸੇ ਦੀ ਵੀਕਲੀ ਅਖਬਾਰ ਆ, ਕਿਸੇ ਡੇਲੀ ਅਖਬਾਰ ਆ, ਕਿਸੇ ਦੀ ਇਹ ਅਜੀਤ ਅਖਬਾਰ ਲੈ ਲਓ, ਚਾਹੇ ਕੋਈ ਵੀ, ਜਿਸ ਤਰ੍ਹਾਂ ਇਹ ਜਾਗਰਣ ਲੈ ਲਓ, ਨਾਮੀ ਅਖਬਾਰਾਂ ਜਿਨ੍ਹਾਂ ਦੀਆਂ ਆਪਣੀਆਂ ਮਤਲਬ ਆਡਿਟ ਵੀ ਹੁੰਦਾ ਵਾ, ਜਿਵੇਂ ਕਿ ਮੰਨ ਕੇ ਚੱਲੋ ਵੱਡੇ ਅਦਾਰੇ ਹੋਣ ਦੇ ਬਾਵਜੂਦ ਵੀ ਇਹ ਵੀ ਇੱਕ ਛੋਟੇ ਅਦਾਰਿਆਂ ਤੋਂ ਹੀ ਸ਼ੁਰੂ ਹੋ ਕੇ ਅੱਜ ਟਰਸਟ ਦਾ ਰੂਪ ਵੀ ਧਾਰਨ ਕਰ ਕਰ ਲਿੱਤਾ ਗਿਆ। ਜਿਵੇਂ ਆਪਾਂ RNA number ਲੈਂਦੇ ਆ, ਸਮਝ ਲਓ ਜਿੱਦਾਂ ਆਪਾਂ ਇੱਕ ਪਲਾਟ ਲੈ ਰਹੇ ਆ, ਉਹ ਆਪਾਂ ਮੰਨ ਕੇ ਚੱਲੀਏ ਵੀ ਇਹ ਸਾਡੀ ਇੱਕ ਪਲਾਟ ਆ। ਸਰਕਾਰ ਸਾਨੂੰ ਜੇ ਸਰਕਾਰੀ ਐਡ ਦਿੰਦੀ ਆ, ਪੱਤਰਕਾਰਾਂ ਨੂੰ ਸਿਰਫ ਸਰਕਾਰੀ ਦੇ ਐਡ ਦੇ ਮਤਲਬ ਨਾਮੀ ਅਖਬਾਰ ਦੇ ਆ, ਜੋ ਕਿ DAVP ਹੋਣ ਤੋਂ ਬਾਅਦ ਉਹਨੂੰ ਐਡ ਦਿੱਤੀ ਜਾਂਦੀ ਆ ਸਰਕਾਰੀ। ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਸਰਕਾਰਾਂ ਨੂੰ ਲੋੜ ਹੁੰਦੀ ਆ ਵੀ ਵੱਧ ਤੋਂ ਵੱਧ ਸਾਡੀ ਐਡਵਰਟਾਈਜ਼ਮੈਂਟ ਹੋਣ, ਜਿਹੜੀਆਂ ਸਰਕਾਰਾਂ ਨੇ ਸਕੀਮਾਂ ਲਾਂਚ ਕੀਤੀਆਂ ਵਾ, ਉਹ ਵੱਧ ਤੋਂ ਵੱਧ ਲੋਕਾਂ ਤੱਕ ਜਾਗਰੂਕਤਾ, ਉਹ ਇੱਕੋ ਇੱਕ ਜਰੀਆ ਹੁੰਦਾ ਵਾ ਸਿਰਫ ਉਹ ਪੱਤਰਕਾਰ। ਪੱਤਰਕਾਰ ਪੀਲੀ, ਜਿੱਦਾਂ ਤੁਸੀਂ ਕਹਿੰਦੇ ਹੋ ਪੀਲੀ ਪੱਤਰਕਾਰੀ ਨਹੀਂ ਹੋਣੀ ਚਾਹੀਦੀ। ਪੱਤਰਕਾਰੀ ਜਿਹੜੀ ਹੋਣੀ ਚਾਹੀਦੀ ਹੈ ਸੱਚ ਦੇ ਮਾਰਗ ਤੇ ਚੱਲਣ ਵਾਲੀ ਚੀਜ਼ ਆ, ਚਾਹੇ ਉਹ ਵੈਬ ਦੇ ਅਕੋਰਡਿੰਗ ਕਰ ਰਿਹਾ ਵਾ, ਚਾਹੇ ਉਹ ਕੰਮ ਕਰ ਰਿਹਾ। ਅਸੀਂ ਸਾਰਿਆਂ ਦਾ, ਪੱਤਰਕਾਰਾਂ ਦਾ ਸਵਾਗਤ ਕਰਦੇ ਹਾਂ, ਪਰ ਇਹੀ ਕਹਿੰਦੇ ਆ ਵੀ ਜੋ ਵੀ ਆ, ਜਿਸ ਤਰ੍ਹਾਂ ਵੀ ਸਰ ਨੇ ਇੱਕ ਟੀਮ ਦਾ ਗਠਨ ਕੀਤਾ ਵਾ, ਤੇ ਆਪਾਂ ਇਹੀ ਚਾਹੁੰਦੇ ਆ ਵੀ ਆਪਾਂ ਆਪਣਾ ਹੀ ਸਮਝ ਲਓ ਵੀ ਸਾਡੇ ਤੇ ਭੀੜ ਪੈ ਗਈ ਆ, ਤੇ ਜਿੱਤ ਤੁਹਾਨੂੰ ਪਤਾ ਜਦੋਂ ਆਪਾਂ ਆਪਣੇ ਆਪ ਤੇ ਲੈਂਦੇ ਆ ਤੇ ਫਿਰ ਜਿੱਤ ਤਾਂ ਹਮੇਸ਼ਾ ਹੁੰਦੀ ਹੁੰਦੀ ਆ।
ਧੰਨਵਾਦ।
ਇਹਨਾਂ ਦਾ ਕਰੋ ਸੌਖੀਆਂ ਆ। ਸਾਡੇ ਪੱਤਰਕਾਰ ਜਿੰਨੇ ਸਾਡੀ ਟੀਮ ਆ, ਸੱਚ ਆ, ਸੱਚ ਤੇ ਪਹਿਰਾ ਦਿੰਦੀ ਆ ਤੇ ਸੱਚ ਤੇ ਪਹਿਰਾ ਦਿੰਦੀ ਰਹੂਗੀ। ਇਸ ਲਈ ਸਾਨੂੰ ਹਮਲਿਆਂ ਤੋਂ ਡਰ ਨਹੀਂ ਹੈ। ਅਸੀਂ ਤਾਂ ਹੀ 8 ਮੈਂਬਰੀ ਕਮੇਟੀ ਬਣਾਈ, ਬੜੇ ਸੂਝਵਾਨ ਪੱਤਰਕਾਰ ਆ ਜਿਹੜੇ ਕਰਨਗੇ ਕਿ ਆਪਾਂ ਫੈਸਲਾ ਕੀ ਕਰਨਾ।
ਪ੍ਰਧਾਨ ਜੀ, ਕੁਝ ਅਖੌਤੀ ਪੱਤਰਕਾਰ ਅੱਜ ਕੱਲ੍ਹ ਆਪ ਹੁਦਰੀਆਂ ਕਰ ਰਹੇ, ਉਹਨਾਂ ਬਾਰੇ ਕੀ ਕਹੋਗੇ?
ਉਹ ਪੱਤਰਕਾਰ ਹੋ ਹੀ ਨਹੀਂ ਸਕਦੇ ਜਿਹੜੇ ਆਪ ਹੁਦਰੀਆਂ ਕਰਦੇ। ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ੍ਹ ਆ, ਤੇ ਜਦੋਂ ਚੌਥਾ ਥੰਮ੍ਹ ਆ, ਉਹ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ। ਤੇ
ਦਾ ਗਠਨ ਹੋਇਆ ਹੈ, ਕਿਵੇਂ ਦੇਖਦੇ ਹੋ ਇਸ ਚੀਜ਼?
ਸਰ, ਕਮੇਟੀ ਅਸੀਂ ਇਸ ਕਰਕੇ ਅੱਜ ਕੋਈ ਲੋੜ ਸਮਝੀ ਇਸ ਕਮੇਟੀ ਦੀ ਕਿ ਪੱਤਰਕਾਰਾਂ ਤੇ ਬਹੁਤ ਵਧੀਕੀਆਂ ਹੋ ਰਹੀਆਂ ਸਰਕਾਰ ਵੱਲੋਂ ਵੀ ਤੇ ਆਮ ਜਨਤਾ ਵੱਲੋਂ ਵੀ। ਉਹਦੇ ਕਰਕੇ ਅਸੀਂ ਇਹ ਆ ਕਿ ਸਾਡਾ ਇੱਕ ਇਕੱਠ ਹੋਏ, ਅਸੀਂ ਉਹ ਇਕੱਠ ਦੇ ਵਿੱਚ ਇੱਕ ਪੱਤਰਕਾਰ ਦੀ ਅਸੀਂ ਸਾਰੇ ਇਕੱਠੇ ਹੋ ਕੇ ਮਦਦ ਕਰ ਸਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੁਖ ਵੀ ਕਰਨਾ ਕੈਮਰਾ ਹਨਾ।
ਸਵਾਲ ਪੁੱਛਿਆ। ਇਹ ਏਜੰਡਾ ਇਹ ਸੀਗਾ ਜੀ ਕਿ ਇੱਕ ਤਾਂ ਸਭ ਤੋਂ ਸਾਡਾ ਫਸਟ ਟਾਈਮ ਇਹ ਸੀ ਕਿ ਅਸੀਂ ਪ੍ਰਧਾਨ ਜੀ ਨੂੰ ਕਿਹਾ ਸੀ, ਸੁਰਿੰਦਰ ਰਾਜਾ ਜੀ ਨੂੰ, ਕਿ ਇੱਕ ਕਮੇਟੀ ਚੁਣਨੀ ਆਪਾਂ, ਚਾਹੇ ਉਹ 10 ਮੈਂਬਰੀ ਹੋਵੇ, ਚਾਹੇ 8 ਮੈਂਬਰੀ ਹੋਵੇ, ਚਾਹੇ 5 ਮੈਂਬਰੀ। ਉਹ ਕਮੇਟੀ ਬਹੁਤ ਜ਼ਰੂਰੀ ਹੋ ਗਈ ਸੀ ਕਿਉਂਕਿ ਕੁਝ ਪੱਤਰਕਾਰ ਹੀ ਪੱਤਰਕਾਰ ਦੇ ਨਿੱਜੀ ਜਾਤੀ ਦੁਸ਼ਮਣ ਕੱਢਦੇ ਆ ਤੇ ਕਿਸੇ ਦੀ ਓਟ ਲੈ ਕੇ, ਕਿਸੇ ਹੋਰ ਪਾਰਟੀ ਦੀ ਓਟ ਲੈ ਕੇ ਉਹ ਲੋਕ ਪੱਤਰਕਾਰ ਭਾਈਚਾਰੇ ਨੂੰ ਬਦਨਾਮ ਕਰਦੇ ਆ। ਪੱਤਰਕਾਰ ਭਾਈਚਾਰੇ ਨੂੰ ਆਪਣੇ ਕਰਦੇ ਬਦਨਾਮ। ਉਹਦੇ ਵਿੱਚ ਅਸੀਂ ਤਾਂ ਮੀਟਿੰਗ ਅੱਜ ਰੱਖੀ ਆ ਕਿ ਉਹਦਾ ਅਸੀਂ ਜਵਾਬ ਦੇਣਾ ਛੇਤੀ। ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਇਸ ਸੰਬੰਧ 'ਚ। ਇਹ ਅੱਜ ਤਾਂ ਹੀ ਮੀਟਿੰਗ ਰੱਖੀ, ਇਹਦੇ ਕਮੇਟੀ ਬਣਾਈ ਗਈ ਪ੍ਰਧਾਨ ਸਾਹਿਬ ਵੱਲੋਂ ਸਾਰਿਆਂ ਦੀ ਸਹਿਮਤੀ ਨਾਲ, ਜਿੰਨੇ ਵੀ ਤੁਸੀਂ ਬਟਾਲੇ ਤੋਂ, ਗੁਰਦਾਸ, ਜਿੰਨੇ ਵੀ ਜ਼ਿਲ੍ਹਿਆਂ ਤੋਂ ਤੁਸੀਂ ਮੈਂਬਰ ਆਏ ਸਾਰੇ। ਤੇ ਅਸੀਂ ਇੱਕ ਨਾ ਇਹ ਬਹੁਤ ਜ਼ਿਆਦਾ ਜ਼ਰੂਰੀ ਸੀ ਹੋ ਗਈ ਸਾਨੂੰ, ਕਿਉਂਕਿ ਇਹਦੇ ਵਿੱਚ ਅਸੀਂ ਇੱਟ ਦਾ ਜਵਾਬ ਪੱਥਰ ਦੇਣ ਨੂੰ ਤਿਆਰ ਹਾਂ ਕਿ ਕੁਝ ਦਿਨਾਂ ਤੋਂ ਕਾਫੀ ਪੱਤਰਕਾਰ ਹੀ ਪੱਤਰਕਾਰ ਦੇ ਚਿੱਕੜ ਛੱਡਦੇ ਆ, ਕਿ ਚਾਹੀਦਾ ਨਹੀਂ ਹੈ, ਕਿਉਂਕਿ ਆਪਾਂ ਨੂੰ ਉਹਨਾਂ ਨੂੰ ਵੀ ਸਾਡੀ ਕਦੀ ਲੋੜ ਪੈ ਸਕਦੀ ਹੈ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ, ਚਾਹੇ ਉਹ ਕਿਤੇ ਦੇ ਵੀ ਹੈ, ਡੀਆਈਜੀ ਸਾਹਿਬ, ਡੀਆਈਜੀ, ਡੀਜੀਪੀ ਸਾਹਿਬ ਜਾਂ ਕੋਈ ਵੀ ਐਸਐਸਪੀ ਸਾਹਿਬ, ਥਾਣੇ ਦੇ ਐਸਐਸ, ਉਹਨਾਂ ਨੂੰ ਇੱਕ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਤੁਸੀਂ ਪੱਤਰਕਾਰ ਤੇ ਕੋਈ ਗੱਲਬਾਤ ਦਰਖਾਸਤ ਆਉਂਦੀ ਹੈ ਜਾਂ ਕੋਈ ਗੱਲ ਆਉਂਦੀ ਹੈ, ਪਹਿਲਾਂ ਛਾਣਬੀਣ ਕਰੋ, ਉਸ ਤੋਂ ਬਾਅਦ ਹੀ ਸਟੈਪ ਲਓ। ਇਸ ਕਰਕੇ ਬੜਾ ਧੰਨਵਾਦ ਤੁਹਾਡਾ। ਅੱਜ ਮੈਂ ਬੜੇ ਚਿਰ ਤੋਂ ਕਰ ਰਿਹਾ ਰਿਪੋਰਟੇਸ਼ਨ 'ਚ ਕੰਮ ਪ੍ਰਧਾਨ ਸਾਹਿਬ ਦੇ ਨਾਲ, ਤੇ ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਸਾਨੂੰ ਅੱਜ ਤੁਸੀਂ ਮੌਕਾ ਦਿੱਤਾ। ਮੈਨੂੰ ਦੁਬਾਰਾ ਫਿਰ ਇਹਨਾਂ ਨੇ ਪ੍ਰਧਾਨ ਸਾਹਿਬ ਤੇ ਤੁਹਾਡੀ ਸਹਿਮਤੀ ਦੇ ਨਾਲ ਸੀਨੀਅਰ ਮੀਤ ਪ੍ਰਧਾਨ ਪੰਜਾਬ ਬਣਾਇਆ ਗਿਆ। ਬਹੁਤ ਧੰਨਵਾਦ।
ਭੈਣ ਜੀ ਨੂੰ ਵੀ ਲਓ। ਰੇਣੂ ਭੈਣ ਜੀ।
ਇੱਥੇ ਆਪਣੇ ਕੋਲ ਹੋ ਨਾ ਗੱਬੇ।